ਜੀ।
ਸਰਪੰਚ ਸਾਹਿਬ, ਜਿਹੜੀ ਹੁਣ ਆਹ ਅੱਗੇ ਸਾਰੇ ਮੈਂ ਤੁਹਾਡੇ ਕੁਲਦੀਪ ਜੀ ਨੇ, ਬਲਜੀਤ ਜੀ ਨੇ ਦੱਸਿਆ ਹੈ। ਹੁਣ ਆਪਾਂ ਅੱਗੇ ਤੁਹਾਡਾ ਕੀ ਪਲਾਨ ਹੈ, ਤੁਸੀਂ ਅੱਗੇ ਕੀ ਚਾਹੁੰਦੇ ਹੋ ਹੁਣ ਅੱਗੇ ਤੁਸੀਂ ਆਪਾਂ?
ਸਭ ਤੋਂ ਪਹਿਲਾਂ ਡੇਲੀ ਪੋਸਟ ਵਾਲਿਆਂ ਦਾ ਧੰਨਵਾਦ, ਜਿਹੜੇ ਹਮੇਸ਼ਾ ਸਾਡੀ ਆਵਾਜ਼ ਨੂੰ ਉੱਪਰ ਚੱਕਦੇ ਆ।
Thank you.
ਹੋਰ ਸਾਰੇ ਪੱਤਰਕਾਰ ਵੀ ਬਹੁਤ ਆਏ ਇੱਥੇ, ਬਹੁਤ ਸੋਹਣੀਆਂ ਆਵਾਜ਼ਾਂ ਚੱਕੀਆਂ, ਪਰ ਲੇਕਿਨ ਕੋਈ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਠੀਕ ਹੈ ਜੀ।
ਸਾਡਾ ਇੱਥੇ ਜਿਊਣਾ ਦੁੱਭਰ ਕਰਿਆ ਵਾ। ਅਸੀਂ ਬਾਰ-ਬਾਰ ਕੋਸ਼ਿਸ਼ਾਂ ਕਰਦੇ ਹਾਂ ਵੀ ਸਾਨੂੰ ਨਾ ਇੱਥੇ ਉਜਾੜੋ, ਨਾ ਉਜਾੜੋ, ਨਾ ਉਜਾੜੋ, ਲੇਕਿਨ ਇਹ ਲੋਕ ਨਹੀਂ ਸਮਝਦੇ। ਅੱਜ ਵੀ ਠੇਕੇਦਾਰ ਦਾ ਫੋਨ ਆਇਆ ਮੇਰੇ ਕੋਲ।
ਜੀ।
ਉਹ ਕਹਿਣ ਲੱਗੇ, ਕਹਿੰਦਾ ਵੀ ਅਸੀਂ ਰੇਤਾ ਚਲਾਉਣ ਦਿਓ ਸਾਨੂੰ। ਮੈਂ ਕਿਹਾ ਰੇਤਾ ਥੋੜਾ ਚੱਲ ਤਾਂ ਰਿਹਾ, ਦਿਨ ਰਾਤ ਚੱਲ ਰਿਹਾ।
ਬਿਲਕੁਲ।
ਸਤਾਵਗੜ੍ਹ ਨੂੰ ਨਿਕਲ ਰਿਹਾ, ਬ੍ਰਹਮਪੁਰੇ ਨੂੰ ਨਿਕਲ ਰਿਹਾ।
ਬਿਲਕੁਲ, ਬਿਲਕੁਲ।
ਸਾਡਾ ਜਾਂ ਲੈਣਾ ਨਾ ਦੇਣਾ ਨਾ, ਸਾਨੂੰ ਕਿਉਂ ਤੰਗ ਕਰ ਰਹੇ ਹੋ ਤੁਸੀਂ? ਉਹ ਕਹਿੰਦਾ ਜੀ, ਮਾਂ ਵੀ ਸਾਡੇ ਕੋਲ ਕੋਈ ਹੈ, ਕੋਈ ਰਿਟਰਨ ਦਿੱਤਾ ਕੋਈ ਰਾਮਪੁਰ ਦਾ, ਸਾਨੂੰ ਦਿਖਾਇਆ ਜਾਵੇ, ਅਸੀਂ ਨਹੀਂ ਰੋਕਦੇ।
ਬਿਲਕੁਲ।
ਸਾਡੇ ਕਹਿੰਦਾ ਘੱਗਰ ਸਾਰਾ ਪੱਟ ਲੈ ਜਾਓ, ਸਾਨੂੰ ਕੋਈ ਡਾਊਟ ਨਹੀਂ ਹੈਗਾ, ਪਰ ਅਸੀਂ ਆਪਣੇ ਖਾਲੀ ਰਸਤਿਆਂ 'ਚ ਨਹੀਂ ਨਿਕਲਣ ਦੇਣੇ ਟਿੱਪਰ। ਸਾਡਾ ਤਾਂ ਇਹੀ ਸਭ ਨੂੰ, ਪ੍ਰਸ਼ਾਸਨ ਨੂੰ ਇਹ ਬੇਨਤੀ ਹੈ, ਸੀਐਮ ਸਾਹਿਬ ਨੂੰ ਬੇਨਤੀ ਹੈ ਵੀ ਸਾਡੇ ਪਿੰਡ ਰਾਮਪੁਰ ਨੂੰ ਬਚਾਇਆ ਜਾਵੇ।
ਸਰਪੰਚ ਸਾਹਿਬ, ਜੇ ਹੁਣ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਕੀ ਕਰੋਗੇ ਤੁਸੀਂ?
ਅਸੀਂ ਫਿਰ ਸੰਘਰਸ਼ ਕਰਾਂਗੇ ਜੀ ਪੂਰਾ, ਅਸੀਂ ਨਹੀਂ ਪਿੱਛੇ ਹਟਦੇ।
ਓਕੇ।
ਹਾਂ, ਅਸੀਂ ਕੋਰਟ ਦਾ ਵੀ ਰੁਖ ਕਰਾਂਗੇ ਜੀ, ਤਿਆਰੀ ਕਰ ਲਈ ਅਸੀਂ।
ਹਾਂ ਸਰ, ਇੱਕ ਪਬਲਿਕ ਵਾਸਤੇ ਕੋਰਟ ਜ਼ਰੂਰ ਬਣੀ ਆ, ਕੋਰਟਾਂ ਬਣੀਆਂ ਹੋਈਆਂ, ਜਿਹੜੀਆਂ ਕੋਰਟਾਂ ਹੈਗੀਆਂ, ਆਪਾਂ ਕੋਰਟ ਦਾ ਵੀ ਦਰਵਾਜ਼ਾ ਖੜਕਾ ਸਕਦੇ ਹਾਂ ਵੀ ਸਾਡੇ ਨਾਲ ਧੱਕਾ ਹੋ ਰਿਹਾ। ਸੋ ਤੁਸੀਂ ਕਿਸੇ ਵਕੀਲ ਦੀ ਜਾਂ ਕਿਸੇ ਰਾਏ ਲਈ ਸੀ?
ਅਸੀਂ ਸਵੇਰੇ ਵਕੀਲ ਕੋਲ ਜਾਵਾਂਗੇ ਜੀ।
ਜੀ।
ਵਕੀਲ ਅਸੀਂ ਕਰ ਲਿਆ।
ਜੀ।
ਸਵੇਰੇ ਸਾਨੂੰ ਬੁਲਾਇਆ, ਅਸੀਂ ਉਹਦੇ ਹਿਸਾਬ ਨਾਲ ਜਿਸ ਤਰ੍ਹਾਂ ਉਹ ਕਹੇਗਾ ਉਸ ਤਰ੍ਹਾਂ ਅਸੀਂ ਚੱਲਾਂਗੇ।
ਇਹ ਕੰਪਨੀ ਵਾਲੇ ਕੀ ਕਹਿੰਦੇ, ਦਸ਼ਮੇਸ਼
ਕੰਪਨੀ ਵਾਲੇ ਕਹਿੰਦੇ ਸਾਡੇ ਕੋਲ ਰਿਟਰਨ ਹੈਗਾ ਜੀ। ਮੈਂ ਸਾਨੂੰ ਦਿਖਾਇਆ ਜਾਵੇ।
ਜੀ।
ਰਿਟਰਨ ਹੈ ਸਾਡਾ, ਦਿਖਾਇਆ ਜਾਵੇ।
ਇਹਨਾਂ ਵੱਲੋਂ ਦਿਖਾਇਆ ਨਹੀਂ?
ਇਹਨਾਂ ਕੋਈ ਨਹੀਂ ਦਿਖਾਇਆ ਸਾਨੂੰ।
ਕੁਝ ਵੀ ਤੁਹਾਨੂੰ ਦਿਖਾ ਡਾਕੂਮੈਂਟ ਕੋਈ ਨਹੀਂ ਦਿਖਾਇਆ।
ਕੁਝ ਨਹੀਂ ਦਿਖਾਇਆ ਅੱਜ ਤੱਕ, ਨਾ। ਉਲਟਾ ਸਮਾਂ ਉਲਟਾ ਦਬ ਕੇ ਮਾਰ ਦੇਂਗੇ, ਅਸੀਂ ਕੱਲ੍ਹ ਨੂੰ ਚਲਾਵਾਂਗੇ, ਤੁਸੀਂ ਰੋਕਿਓ।
ਓਕੇ।
ਇਹ ਤਾਂ ਧੱਕਾ ਕਰ ਰਹੇ, ਸ਼ਰੇਆਮ ਧੱਕਾ ਕਰ ਰਹੇ ਸਾਡੇ ਨਾਲ।
ਤੁਹਾਨੂੰ ਧੱਕਾ ਕਰ ਰਹੇ ਤੁਹਾਡੇ ਨਾਲ? ਇਹ ਫਿਰ ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਪ੍ਰਸ਼ਾਸਨ ਦੀ ਪੂਰੀ ਸਪੋਰਟ?
ਪ੍ਰਸ਼ਾਸਨ ਦੀ ਪੂਰੀ ਹੈ।
ਪ੍ਰਸ਼ਾਸਨ ਦੀ ਪੂਰੀ
ਵੀ ਦੱਸੀ ਹੈ, ਜਿਹੜਾ ਭਗਵੰਤ ਮਾਨ ਗੱਲਾਂ ਕਰਦਾ ਹੈ ਕਿ ਮੈਂ ਲੋਕਾਂ ਨੂੰ ਬਚਾਉਣਾ, ਮੈਂ ਪੰਜਾਬ ਨੂੰ ਬਚਾਉਣਾ, ਪੰਜਾਬ ਬਚਾਉਣ ਦੀ ਗੱਲ ਕਰਦਾ ਉਹ ਹਰ ਮੁੱਦੇ ਤੇ। ਤੇ ਲੋਕ ਚਾਹੁੰਦੇ ਆ ਵੀ ਸ਼ਾਇਦ ਕੋਈ ਬੰਦਾ ਸੋਚ ਰਿਹਾ ਸਾਡੀ ਪੰਜਾਬ ਬਚਾਉਣ ਦੀ, ਲੇਕਿਨ ਨਹੀਂ, ਅਸੀਂ ਵੀ ਪੰਜਾਬ ਬਚਾਉਣ ਦੀ ਹਰ ਟਾਈਮ ਸਮੇਂ ਗੱਲ ਕਰਦੇ ਹਾਂ। ਜਿਹੜਾ ਇਹ ਪਿੱਛੇ ਪੰਜੌੜ ਡੈਮ ਲੱਗਿਆ, ਤੁਸੀਂ ਦੇਖਿਆ ਹੋਣਾ, ਉਸ ਤੋਂ ਬਾਅਦ ਇੱਥੇ ਕੋਈ ਵੀ ਵੱਡੇ ਪਾਣੀ ਨਹੀਂ ਆਏ, ਸਿਰਫ ਬਰਸਾਤੀ ਪਾਣੀ ਆਉਂਦਾ, ਪਿੱਛੇ ਤੋਂ ਪਾਣੀ ਨਹੀਂ ਆਉਂਦਾ, ਪਹਾੜਾਂ ਦਾ ਪਾਣੀ।
ਬਿਲਕੁਲ, ਬਿਲਕੁਲ।
ਠੀਕ ਹੈ ਜੀ, ਸਭ ਨੂੰ ਪਤਾ ਬੰਦ ਹੋ ਗਿਆ। ਉਸ ਤੋਂ ਬਾਅਦ ਜਦੋਂ ਪਿੱਛੇ ਤੋਂ ਪਹਾੜਾਂ ਤੋਂ ਪਾਣੀ ਨਹੀਂ ਆ ਰਿਹਾ, ਤਾਂ ਇੱਥੇ ਗ੍ਰੈਬਰ ਰੇਤਾ ਕਿਵੇਂ ਆ ਗਿਆ? ਤੁਸੀਂ ਆਪ ਨੋਟ ਕਰੋ, ਜਦੋਂ ਪਿੱਛੇ ਤੋਂ ਪਾਣੀ ਆਉਂਦਾ। ਇਹ ਕੀ ਕਰ ਰਹੇ ਆ, ਜਿਹੜਾ ਇੱਥੇ 30-35 ਫੁੱਟ ਤੇ ਸਾਡੇ ਬੋਰਵੈਲਾਂ 'ਚ ਪੱਤਣ ਚੱਲਦਾ ਸੀ, ਉਸ 'ਚੋਂ ਇਹ ਗ੍ਰੈਬਰ ਕੱਢ ਰਹੇ ਆ, ਟਿੱਪਰ ਵੱਡੇ ਵੱਡੇ।
ਓਕੇ।
ਤੇ ਜਿਹੜਾ ਹੁਣ ਡੇਰਾਬੱਸੀ ਦਾ, ਪੰਚਕੂਲੇ ਦਾ ਜਿਹੜੇ ਗੰਦੇ ਫੈਕਟਰੀਆਂ ਦੇ ਪਾਣੀ ਆ ਰਹੇ ਨੇ, ਉਹ ਸਾਡੇ ਥੱਲੇ ਵਾਲੇ ਪੱਤਣ ਵਿੱਚ ਮਿਲ ਰਹੇ ਨੇ। ਉਸ ਨਾਲ ਸਾਡੇ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਇੱਥੇ ਇਸ ਪੁਆਧ ਏਰੀਏ 'ਚ ਹਰ ਇੱਕ ਘਰ ਵਿੱਚ ਕੈਂਸਰ ਦਾ ਮਰੀਜ਼ ਹੋਊਗਾ ਇੱਕ ਬੰਦਾ।
ਓਕੇ।
ਤੇ ਬਹੁਤ ਵੱਡੀ ਸਾਨੂੰ ਇਹ ਸਮੱਸਿਆ ਸਤਾ ਰਹੀ ਹੈ, ਤਾਂ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ, ਕੋਈ ਕਾਰਵਾਈ ਕਰੇ।
ਬਾਈ ਚਾਂਸ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ,
ਤਾਂ ਸਾਡਾ ਸੰਘਰਸ਼ ਚੱਲੂਗਾ, ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਇਸ ਘਿਨਾਉਣੇ ਕੰਮ ਨੂੰ ਆਪਣੇ ਪਿੰਡਾਂ 'ਚੋਂ ਨਹੀਂ ਹੋਣ ਦੇਣਾ।
ਓਕੇ।
ਕੁਲਦੀਪ ਜੀ, ਕਿਆ ਪ੍ਰੋਬਲਮ ਆ ਰਹੀ ਹੁਣ ਦੁਬਾਰਾ? ਆਪਾਂ ਪਹਿਲਾਂ ਵੀ ਇੱਕ ਦਿਨ ਆਏ ਸੀ, ਆਪਾਂ ਟਰੱਕ ਰੋਕੇ ਸੀ ਇਹਨਾਂ ਦੇ, ਟਰੱਕ ਰੋਕ ਕੇ ਆਪਾਂ ਨੇ ਜਿਹੜੀ ਕਾਰਵਾਈ ਕਰੀ ਸੀ, ਪੁਲਿਸ ਵੀ ਆਈ ਸੀ। ਉਸ ਤੋਂ ਬਾਅਦ ਕੀ ਕਾਰਵਾਈ ਹੋਈ, ਕੀ ਗੱਲ ਹੋਈ ਹੁਣ?
ਸਰ, ਇਹ ਇੱਕ ਦੋ ਵਾਰ ਨਹੀਂ, ਤਿੰਨ ਚਾਰ ਵਾਰ ਅਸੀਂ ਬੰਦ ਕਰਾ ਚੁੱਕੇ ਹਾਂ ਆਹ ਖੱਡਾ ਵੀ ਅਸੀਂ ਪਿੰਡ ਵੱਲੋਂ ਪੱਟਦਾ ਸੀਗਾ ਵੀ ਟਿੱਪਰ ਨਾ ਲੰਘਣ, ਸਾਡੇ ਨਿੱਜੀ ਉਹ ਸੰਦੇ ਆ, ਉਹ ਨਿਕਲ ਜਾਣ ਲਾਗ ਨੂੰ।
ਜੀ। ਜੀ।
ਤੇ ਇਹਨਾਂ ਨੇ ਖੱਡਾ ਬੰਦ ਕਰਕੇ ਫਿਰ ਇਹਨਾਂ ਨੇ ਚਲਾ ਲਏ ਟਿੱਪਰ, ਕੱਲ੍ਹ ਫਿਰ ਭਰ ਕੇ ਲੈ ਗਏ ਆ ਜੀ, ਸਾਰੀ ਰਾਤ ਟਿੱਪਰ ਚੱਲੇ ਆ ਜੀ। ਤੇ ਇੱਕ ਇਹਨਾਂ ਦੇ ਹੁਣ ਠੇਕੇਦਾਰ ਨਾਲ ਗੱਲ ਹੋਈ ਸੀਗੀ ਜੀ ਸਾਡੀ। ਠੇਕੇਦਾਰ ਕਹਿੰਦਾ ਵੀ ਇਹ ਪ੍ਰਸ਼ਾਸਨ ਨੇ ਹੀ ਬੰਦ ਕਰਾਏ ਆ।
ਓਕੇ।
ਪ੍ਰਸ਼ਾਸਨ ਤਾਂ ਜੀ, ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗਦੇ ਆ ਮੰਗ ਕਿ ਸਾਡਾ ਇਨਸਾਫ ਕੀਤਾ ਜਾਵੇ। ਉਹ ਤਾਂ ਇਨਸਾਫ ਦਿਵਾਣੇ ਵਾਲੇ ਆ, ਨਾ ਕਿ ਉਹ ਇਸ ਤਰ੍ਹਾਂ ਨੁਕਸਾਨ ਕਰਨ
ਬਿਲਕੁਲ, ਬਿਲਕੁਲ। ਪ੍ਰਸ਼ਾਸਨ ਦਾ ਕੰਮ ਹੁੰਦਾ ਦੋਵੇਂ ਪਾਰਟੀਆਂ ਨੂੰ ਇਨਸਾਫ ਨਾ ਕਿ ਕਿਸੇ ਨਾਲ ਧੱਕਾ ਕਰਨਾ।
ਹਾਂਜੀ, ਦੋਵੇਂ ਪਾਰਟੀਆਂ ਇਹ ਸਾਡੇ ਨਾਲ ਧੱਕਾ ਹੋ ਰਿਹਾ ਜੀ। ਠੇਕੇਦਾਰ ਕਹਿੰਦਾ ਵੀ ਉਹ ਸਾਨੂੰ ਮਤਲਬ ਪਹਿਲਾਂ ਤਾਂ ਰਿਕੁਐਸਟ ਕਰੀ ਗਿਆ ਵੀ ਚੱਲਣ ਦਿਓ, ਜਾਂ ਸਾਡਾ ਪਿੰਡ ਹੀ ਰਜਾਮੰਦੀ ਨਹੀਂ ਹੈਗਾ, ਤੁਸੀਂ ਫੋਨ ਤੇ ਇੱਕ ਬੰਦੇ ਨੂੰ ਬਾਰ-ਬਾਰ ਰਿਕੁਐਸਟ ਕਰੀ ਜਾਓਗੇ ਤਾਂ ਕੋਈ ਫਾਇਦਾ ਨਹੀਂ ਹੈਗਾ ਜੀ। ਸਾਡਾ ਪਿੰਡ ਬਿਲਕੁਲ ਚਲਾਣ ਦੇ ਹੱਕ 'ਚ ਨਹੀਂ ਹੈਗਾ ਜੀ, ਸਾਡਾ ਪਿੰਡ ਦਾ ਨੁਕਸਾਨ ਹੋ ਰਿਹਾ ਜੀ।
ਜੀ।
ਅਸੀਂ ਨਹੀਂ ਚਲਾਣ ਦੇਣੀ ਆ ਜੀ। ਤੇ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ, ਇਹ ਸਾਨੂੰ ਥਾਣੇ ਤੋਂ ਬਾਰ-ਬਾਰ ਪ੍ਰੋਬਲਮ ਇਹੀ ਆ ਰਹੀ ਹੈ ਕਿ ਇੱਕ ਤਾਂ ਜੀ ਪਿੰਡ ਦੇ ਸਾਡੀ ਗੋਰਾਂ ਟੁੱਟਦੀਆਂ ਜੀ।
ਪ੍ਰੋਬਲਮ ਕੀ ਆ ਰਹੀ ਹੈ ਆਪਾਂ ਨੂੰ? ਜੀ।
ਇੱਕ ਜਿਹੜੇ ਟਿੱਪਰ ਲੰਘਦੇ ਆ ਜੀ, ਇਹ 1100 1200 ਫੁੱਟ ਮਾਲ ਲੰਘਦਾ ਜੀ, ਪਿੰਡ ਦੇ ਵਿੱਚ ਨੂੰ ਲੰਘਦਾ ਜੀ, ਰੋਡ ਤੇ।
ਜੀ।
ਤੇ ਫਿਰ ਸਕੂਲ ਹੈ ਜੀ ਛੋਟਾ, ਪੰਜਵੀਂ ਤੱਕ ਦਾ ਸਕੂਲ ਹੈ ਜੀ ਬੱਚਿਆਂ ਦਾ, ਛੋਟੇ ਬੱਚੇ ਨਿਕਲਦੇ ਆ ਜੀ, ਟਿੱਪਰ ਵਾਲੇ ਬਿਲਕੁਲ ਹੌਲੀ ਨਹੀਂ ਕਰਦੇ ਜੀ।
ਜੀ।
ਹੌਰਨ ਏਡੇ ਏਡੇ ਰੱਖੇ ਹੋਏ ਆ ਜੀ ਕਿ ਮੈਂ ਕਹਾਂ 2-2 3-3 ਕਿਲੋਮੀਟਰ ਤੱਕ ਆਵਾਜ਼ ਜਾਂਦੀ ਹੈ ਜੀ, ਐਡੇ ਐਡੇ ਹੌਰਨ ਲੱਗ ਰਹੇ ਆ ਜੀ।
ਬੜੇ ਹਾਰਨ ਹੈ।
ਬੜੇ ਹੌਰਨ ਹੈ ਜੀ।
ਵਜਾਉਂਦੇ ਜਾਂਦੇ ਆ?
ਵਜਾਉਂਦੇ ਆ ਜੀ, ਔਰ ਇਹਨਾਂ ਨੇ ਟਿਊਨਿੰਗਾਂ ਵੀ ਗਾਣੇ ਵਾਲੀਆਂ ਲਾਈਆਂ ਵੀਆਂ ਜੀ।
ਓਕੇ।
ਕੋਈ ਮਤਲਬ ਆਹ ਦੇਖੋ ਸਾਹਮਣੇ ਬਿਲਕੁਲ ਹੋ ਰਹੇ।
ਸਕੂਲ ਵਾਲੇ ਬੱਚੇ ਵੀ ਡਿਸਟਰਬ ਹੁੰਦੇ ਆ। ਬਜ਼ੁਰਗ ਵੀ ਡਿਸਟਰਬ ਹੁੰਦੇ ਆ।
ਬਿਲਕੁਲ ਹੋ ਰਹੇ ਆ ਜੀ।
ਬਿਲਕੁਲ।
ਜਿਹੜੇ ਅਟੈਕ ਦਾ ਮਰੀਜ਼ ਆ ਬੰਦਾ, ਹਾਰਟ ਦੀ ਪ੍ਰੋਬਲਮ ਹੈ, ਉਹਨੂੰ ਦੇਖੋ ਕਿੰਨੀ ਮੁਸ਼ਕਲ
ਹਾਂ, ਹਾਰਟ ਦੇ ਬੰਦੇ ਨੂੰ, ਹਾਰਟ ਵਾਲੇ ਬੰਦੇ ਨੂੰ ਉਹਦੀ ਡੈਥ ਵੀ ਹੋ ਸਕਦੀ ਹੈ ਜੇ ਕਿਤੇ ਹਾਰਨ ਜ਼ਿਆਦਾ ਵੱਜੇ।
ਹਾਂਜੀ।
ਤਾਂ ਇਹ ਕਈ ਜਗ੍ਹਾ ਹੋ ਵੀ ਚੁੱਕਿਆ।
ਹਾਂਜੀ।
ਇਹ ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਮੈਂ ਤੁਹਾਡੀ ਨੌਲੇਜ ਵਾਸਤੇ ਦੱਸਦਾ, ਬਹੁਤ ਜਗ੍ਹਾ ਜਿਹੜੇ ਹਾਰਨ ਕਈ ਵਾਰ ਵੱਜ ਕੇ ਕਈਆਂ ਦੀ ਡੈਥ ਹੋਈ ਆ।
ਹਾਂਜੀ।
ਇਹ ਕਾਫੀ ਤਸਵੀਰਾਂ ਦੇ ਲਾਈਵ ਦੇ ਵਿੱਚ ਦਿਖਾਇਆ ਵੀ ਸਾਡੇ ਪੱਤਰਕਾਰਾਂ ਨੇ।
ਹਾਂਜੀ।
ਸੋ ਅੱਗੇ ਦੱਸੋ ਕੀ
ਤੇ ਸਰ, ਸਾਨੂੰ ਇਸ ਤਰ੍ਹਾਂ ਵੀ ਸਾਡੇ ਵੱਲੋਂ ਤੋਂ ਘੱਗਰ ਹੈਗਾ, ਘੱਗਰ ਤੁਸੀਂ ਸਾਰਾ ਪੱਟ ਲਈ ਜੀ, ਭਗਵੰਤ ਮਾਨ ਦੀ ਸਰਕਾਰ ਇਹ ਪਟਾਣਾ ਹੀ ਚਾਹੁੰਦੀ ਹੈ।
ਕਿਆ ਘੱਗਰ ਇੱਕ ਥੋੜੀ ਤੁਹਾਨੂੰ ਦੱਸੋ, ਘੱਗਰ ਦੀ ਇਹਨਾਂ ਕੋਲ ਪਰਮਿਸ਼ਨ ਹੈ?
ਪਰਮਿਸ਼ਨ ਪਤਾ ਨਹੀਂ ਜੀ, ਕੋਈ ਦੱਸਦੇ ਨਹੀਂ, ਦਿਖਾਉਂਦੇ ਨਹੀਂ, ਕੋਈ ਪ੍ਰੂਫ ਨਹੀਂ ਹੈਗਾ ਇਹਨਾਂ ਨਹੀਂ ਜੀ।
ਅੱਜ ਤੱਕ ਕੋਈ ਨਹੀਂ ਦਿਖਾਈ ਪਰਮਿਸ਼ਨ? ਕਿੰਨੀ ਦੇਰ ਉਹ ਕੰਮ ਚੱਲਦੇ ਨੂੰ ਜੀ?
ਇਹ ਕੰਮ ਤਾਂ ਜੀ ਚੱਲੇ ਰਿਹਾ ਜੀ।
ਓਕੇ।
3-4 ਮਹੀਨੇ, 3 ਮਹੀਨੇ, 4 ਮਹੀਨੇ ਤਾਂ ਸਰਕਾਰ ਖੁਦ ਕਹਿੰਦੀ ਹੈ ਵੀ ਘੱਗਰ ਬੰਦ ਰਹਿਣਾ ਚਾਹੀਦਾ, ਪਟਾਈ ਦਾ ਕੰਮ ਨਹੀਂ ਹੋ ਸਕਦਾ।
ਹਾਂ, ਬਿਲਕੁਲ।
ਬਾਹਰ ਵੀ ਨਹੀਂ ਹੋ ਸਕਦਾ ਜੀ, ਅੰਦਰ ਦਾ ਪਰ ਲੇਕਿਨ ਨਹੀਂ, ਉਹ 3-4 ਮਹੀਨੇ ਹੋ ਗਏ, ਦਿਨ ਰਾਤ ਟਿੱਪਰ ਚੱਲ ਰਹੇ ਆ ਜੀ।
ਬਰਸਾਤਾਂ ਟਾਈਮ, ਬਰਸਾਤਾਂ ਟਾਈਮ। ਜੀ।
ਇਹਨਾਂ ਦੇ ਕੋਈ ਰੁਕੇ ਨਹੀਂ ਹੈਗੇ, ਸਾਡੇ ਰੋਕਣ ਤੇ ਵੀ ਨਹੀਂ ਰੁਕਦੇ ਪਿੰਡ ਵਾਲਿਆਂ ਤੋਂ। ਇਹ ਪਿੰਡ ਨੂੰ ਪੁੱਛ ਕੇ ਬੰਦਾ ਕਰਨਾ ਚਾਹੀਦਾ ਤੇ ਖੱਡਾ ਜਿਹੜਾ ਬੰਦ ਕਰਿਆ ਇਹਨਾਂ ਨੇ।
ਐਕਸੀਅਨ ਗੁਰਤੇਜ ਸਿੰਘ ਗਰਚਾ ਕਹਿੰਦੇ ਆ ਵੀ ਪਿੰਡ ਵਾਸੀਆਂ ਨੂੰ ਅਸੀਂ ਦੱਸ ਵੀ ਦਿਆ ਵੀ ਇੱਥੇ ਨਹੀਂ ਕੰਮ ਚੱਲ ਰਿਹਾ, ਸਿਰਫ ਗਾਰਬੇਜ ਦਾ ਕੰਮ ਚੱਲ ਰਿਹਾ, ਡੀਸਿਲਟਿੰਗ ਦਾ ਕੰਮ ਚੱਲ ਰਿਹਾ, ਨਾ ਕਿ ਇੱਧਰ ਚੱਲ ਰਿਹਾ। ਪਰ ਜਿਹੜੇ ਟਿੱਪਰ ਇੱਧਰ ਨੂੰ ਆ ਰਹੇ ਆ, ਇੱਧਰ ਤਾਂ ਮਾਈਨਿੰਗ ਵਾਲਾ ਲੱਗਦਾ ਸਾਰਾ ਸਿਸਟਮ।
ਸਰ ਦੇਖੋ, ਜੇ ਇਹਨਾਂ ਦੀ ਚੱਲ ਰਿਹਾ ਹੈਗਾ ਕੰਮ ਪਟਾਈ ਦਾ, ਪਰਲੀ ਸਾਈਡ ਸਫਾਈ ਦਾ ਕੰਮ ਕਹਿੰਦੇ ਸੀਗੇ। ਸਾਡੇ ਰਾਮਪੁਰ ਵੱਲ ਨੂੰ ਗੱਡੀਆਂ ਨਹੀਂ ਅਸੀਂ ਨਿਕਲਣ ਦੇਣੀਆਂ ਹੈਗੀਆਂ। ਸਾਨੂੰ ਕੁਝ ਨਹੀਂ ਲੈਣਾ, ਸਾਡਾ ਜੋ ਮਰਜ਼ੀ ਕਰੇ। ਕੁਲਦੀਪ ਕਿਹੜਾ ਆਪਣਾ ਰੰਧਾਵਾ ਸਾਹਿਬ ਹੈਗੇ ਰੰਧਾਵਾ ਸਾਹਿਬ ਆਪਣੀ ਸਾਈਡ ਨੂੰ ਕਢਾਉਣ ਗੱਡੀਆਂ, ਸਾਡੇ ਪਿੰਡ ਦਾ ਰਸਤਾ ਕਿਉਂ ਪੱਟਿਆ ਜਾ ਰਿਹਾ ਹੈਗਾ?
ਜੀ, ਬਿਲਕੁਲ।
ਤੇ ਜਿਹੜੇ ਆਪਣਾ ਐਕਸ਼ਨ ਸਾਹਿਬ ਆਏ ਸੀਗੇ ਐਕਸ਼ਨ ਸਾਹਿਬ ਦੇਖੋ ਜੀ ਖੁਦ ਵਿੱਚ ਰਲੇ ਹੋਏ ਆ, ਪੈਸੇ ਖਾ ਰਹੇ ਆ, ਬੋਲੀ ਤਾਂ ਹੀ ਉਹਨਾਂ ਦੀ ਬੋਲ ਰਹੇ ਆ।
ਜੀ, ਬਿਲਕੁਲ ਜੀ।
ਅਸੀਂ ਸੋਮਵਾਰ ਕੋਰਟ ਜਾਵਾਂਗੇ ਜੀ, ਕੋਰਟ 'ਚ ਰਿਟ ਪਊਗੀ ਜੀ, ਆਪਣੇ ਆਪ ਸਿੱਧੇ ਹੋ ਜਾਣਗੇ ਜੀ। ਜੋ ਕੋਰਟ ਦਾ ਫੈਸਲਾ ਹੋਊਗਾ ਸਾਨੂੰ ਮਨਜ਼ੂਰ ਹੈ ਜੀ, ਜੋ ਕੋਰਟ ਕਰੇਗਾ ਸਾਨੂੰ ਮਨਜ਼ੂਰ ਹੈ ਪਿੰਡ ਵੱਲੋਂ। ਵੈਸੇ ਅਸੀਂ ਚੱਲਣ ਨਹੀਂ ਦਿੰਦੇ ਕੋਰਟ ਦੀ, ਜਿਸ ਤਰ੍ਹਾਂ ਕੋਰਟ ਆਰਡਰ ਕਰੇਗਾ ਉਸ ਤਰ੍ਹਾਂ ਮੰਨਾਂਗੇ।